ਆਪਣੇ ਹੀ ਘਰ ਦੇ ਵਿੱਚ ਨੂੰ ਤੇ ਬੁਰੀ ਨਜ਼ਰ ਰੱਖਣ ਦੇ ਨਾਲ ਇੱਕ ਸੋਹਰਾ ਸਾਬ ਨੂੰ ਮਹਿੰਗਾ ਪਹਿ ਗਿਆ ਹੈ ਇਸ ਦੇ ਰੂਸ ਵਿੱਚ ਉਸਦੇ ਹੀ بیٹے ਨੇ ਆਪਣੇ ਦੋਸਤਾਂ ਦੇ ਨਾਲ ਮਿਲ ਕੇ ਆਪਣੇ ਪਿਓ ਦਾ ਕਤਲ ਕਰ ਦਿੱਤਾ ਹੈ ਘਟਨਾ ਫਤੇਗੜ ਸਾਹਿਬ ਦੇ ਚਨਾਰਥਰ ਕਲਾਂ ਤੋਂ ਹੈ ਜਿਸ ਦੇ ਵਿੱਚ ਇੱਕ ਵਾਟਰ ਸਪਲਾਈ ਅਤੇ ਸੈਨੀਟੇਸ਼ਨ ਵਿਭਾਗ ਦੇ ਵਿੱਚ ਬਤੌਰ ਸਰਕਾਰੀ ਕਰਮਚਾਰੀ ਸੁਖਜਿੰਦਰ ਸਿੰਘ ਦੀ ਉਸ ਦੇ ਹੀ بیٹے ਰਵਿੰਦਰ ਸਿੰਘ ਨੇ ਆਪਣੀ ਘਰਵਾਲੀ ਤੇ ਪੂਰੀ ਨਜ਼ਰ ਰੱਖਣ ਨਾਲ ਉਸ ਦਾ ਕਤਲ ਕਰ ਦਿੱਤਾ। 30 ਅਕਤੂਬਰ ਨੂੰ ਸਾਨੂੰ ਇੱਕ ਇਨਫੋਰਮੇਸ਼ਨ ਮਿਲੀ ਸੀ ਕਿ ਇੱਕ ਵਿਅਕਤੀ ਜਿਹੜਾ ਹੈਗਾ ਕਿ ਉਹ ਗੁੰਮ ਹੋ ਗਿਆ ਹੈ ਜਿਹਦਾ ਕਿ ਨਾਮ ਸੁਖਜਿੰਦਰ ਸਿੰਘ ਹੈ। ਇਹ ਮੁੱਲੇਪੁਰ ਥਾਣੇ ਦੇ ਵਿੱਚ ਜਿਹੜਾ ਪਿੰਡ ਚਨਾਫਲ ਕਲਾ ਉਧਰ ਦੀ ਇਨਫੋਰਮੇਸ਼ਨ ਸੀਗੀ ਤੇ ਜਦੋਂ 30 ਤਾਰੀਖ ਨੂੰ ਸਾਨੂੰ ਗੁੰਮਸ਼ਿਦਗੀ ਦੀ ਇਨਫੋਰਮੇਸ਼ਨ ਆਈ ਉਹ ਇਨਫੋਰਮੇਸ਼ਨ ਇਹਦੇ بیٹے ਨੇ ਹੀ ਦਿੱਤੀ ਸੀ ਜਿਹਦਾ ਕਿ ਨਾਮ ਰਵਿੰਦਰ ਸਿੰਘ ਹੈ। ਉਸ ਤੋਂ ਬਾਅਦ ਸਾਡੀ ਟੀਮ ਨੇ ਪਾਲ ਕਰਨਾ ਸ਼ੁਰੂ ਕਰ ਦਿੱਤੀ ਅਸੀਂ ਇਸ਼ਤਿਹਾਰ ਸ਼ੋਰੇ ਕੋਗਾ ਜਾਰੀ ਕੀਤਾ ਨਿਊਜ਼ ਦੇ ਨਿਊਜ਼ਪੇਪਰ ਦੇ ਰਾਹੀਂ ਸੋਸ਼ਲ ਮੀਡੀਆ ਦੇ ਰਾਹੀਂ ਕੰਟਰੋਲ ਰੂਮ ਦੇ ਰਾਹੀਂ ਪੂਰੀ ਪ੍ਰੋਪਰ ਜਿਹੜੀ ਹੈਗੀ ਕਵੈਸਟੀ ਕਰਾਈ ਸੀ ਫਿਰ ਉਸ ਤੋਂ ਬਾਅਦ 2 ਤਾਰੀਖ ਨੂੰ ਸਾਨੂੰ ਜਿਹੜੀ ਹੈਗੀ ਸਮਾਣਾ ਤੋਂ ਇਹਦੀ ਜਿਹੜੀ ਹੈਗੀ ਡੈੱਡ ਬੋਡੀ ਇੱਕ ਇਨਫੋਰਮੇਸ਼ਨ ਆਈ ਕਿ ਡੈੱਡ ਬੋਡੀ ਮਿਲੀ ਹੈ ਜੋ ਇਹਦੇ ਨਾਲ ਮਿਲਦੀ ਜੁਲਦੀ ਹੈ ਬਾਅਦ ਚ ਇਹਦਾ ਜਿਹੜਾ ਪਰਿਵਾਰ ਵਾਲਿਆਂ ਤੋਂ ਇਹਦੀ ਜਿਹੜੀ ਡੋਟ ਦੇ ਜੱਸ ਪਰਪੇਚਨ ਪਾਲਿਸੀ ਕੇ ਉਹਦੇ ਵਿੱਚ ਇਹ ਕਿਹਦਾ ਆਪਦਾ ਮੁੰਡਾ ਸੀਗਾ ਰਵਿੰਦਰ ਸਿੰਘ ਉਹਦੇ ਨਾਲ ਇੱਕ ਹੋਰ ਵਿਅਕਤੀ ਸੀ ਰਵਿੰਦਰਪਾਲ ਤੇ ਇੱਕ ਹੋਰ ਉਦਾਰਾ ਮਿੱਤਰ ਸੀਗਾ ਮਨੀ ਤਿੰਨੋਂ ਦੀ ਫਿਲਹਾਲ ਹੜੇ ਤੱਕ ਤਿੰਨੋਂ ਦੀ ਗ੍ਰਿਫਤਾਰੀ ਹੋ ਚੁੱਕੀ ਹੈ ਤੇ ਇਹਨਾਂ ਦੀ ਅਜੇ ਆਪਾਂ 3 ਦਿਨ ਦੀ ਰਿਮਾਂਡ ਲਈਤੀ ਹੋਈ ਹੈ ਔਰ ਇਹਦੀ ਪੁੱਛਗਿਰਿ ਚੱਲੀ ਹੈ ਹੁਣ ਤੱਕ ਜਿਹੜੀ ਬਰਾਮਦਗੀ ਹੋਈ ਹੈ ਉਹ ਇੱਕ ਦਾਹ ਲੋਹੇ ਦਾ ਦਾਹ ਬਰਾਮਦ ਹੋਇਆ ਤੇ ਇੱਕ ਚਾਕੂ ਬਰਾਮਦ ਹੋਇਆ ਕੀ ਮਾਰਨ ਦਾ ਕਾਰਨ ਲੱਗ ਵਜ੍ਹਾ ਰੰਜਿਸ਼ ਇਹ ਸੀਗੀ ਕਿ ਜਿਹੜਾ ਇਹਦਾ ਮੁੰਡਾ ਸੀ ਉਹਦੀ ਪਿਓ ਦੇ ਨਾਲ ਬੜਦੀ ਨਹੀਂ ਸੀਗੀ ਆਪਸ ਵਿੱਚ ਘਰ ਦੇ ਵਿੱਚ ਕਾਫੀ ਕਲੇਸ਼ ਰਹਿੰਦਾ ਸੀ ਤੇ ਮੁੰਡੇ ਨੂੰ ਇਹ ਲੱਗਦਾ ਸੀ ਕਿ ਜਿਹੜਾ ਉਹਦਾ ਪਿਓ ਹੈ ਉਹ ਦੀ ਘਰਵਾਲੀ ਦੇ ਨਾਲ ਉਹਨਾਂ ਦੀ ਆਪਸ ਜਿਹੜੀ ਹੈਗੀ ਕੋਈ ਨਾ ਕੋਈ ਅਟੈਚਮੈਂਟ ਰਿਲੇਸ਼ਨਸ਼ਿਪ ਹੈ ਰਿਲੇਸ਼ਨਸ਼ਿਪ ਹੈ ਜਿਸ ਕਰਕੇ ਇਹਨਾਂ ਦੀ ਆਪਸ ਵਿੱਚ ਬਹੁਤ ਜ਼ਿਆਦਾ ਤੂਤੂ ਮਮੇ ਤੇ ਲੜਾਈ ਹੁੰਦੀ ਸੀ ਤੇ ਜਦੋਂ ਅ ਗੱਲ ਹੈ ਜਦੋਂ 27 ਤਾਰੀਖ ਨੂੰ ਸ਼ਾਮ 5:30 ਵਜੇ ਜਦ ਇਹ ਗੁਰਦਾਰਾ ਸਾਹਿਬ ਤੋਂ ਮੱਥਾ ਟੇਕ ਕੇ ਵਾਪਸ ਕਰੇ ਆਇਆ ਤੇ ਘਰ ਦੇ ਵਿੱਚ ਉਸ ਵਕਤ ਜਿਹੜਾ ਹੈਗਾ ਇਹ ਰਵਿੰਦਰ ਤੇ ਰਵਿੰਦਰ ਪਾਲ ਇਹਦਾ ਇੱਕ ਹੋਰ ਸਾਥੀ ਸੀ ਮੌਜੂਦ ਸੀਗੀ ਇਹਨਾਂ ਨੇ ਦਾਹ ਨਾਲ ਇਹਨਾਂ ਤੇ ਵਾਰ ਕੀਤਾ ਤੇ ਮੌਕੇ ਤੇ ਇਹਦੀ ਦਾ ਕਤਲ ਕਰ ਦਿੱਤਾ ਉਸ ਤੋਂ ਬਾਅਦ ਰਵਿੰਦਰ ਰਵਿੰਦਰਪਾਲ ਦੇ ਮਨੀ ਇਹਨਾਂ ਨੇ ਹੀ ਲੈ ਜਾ ਕੇ ਇਹਨੂੰ ਚਨਾਰ ਚਨਾਰਤਲ ਕਲਾ ਜਿਹੜੀ ਉੱਥੇ ਨਹਿਰ ਹੈਗੀ ਹੈ ਨਹਿਰ 'ਚ ਜਾ ਕੇ ਸੁੱਟ ਦਿੱਤਾ ਤੇ ਦੇਖਣ ਵਾਲੀ ਕਹਿੰਦੇ ਕਿ ਇਹਦੇ ਮੁੰਡੇ ਨੇ ਹੀ ਫਿਰ ਗੁਮਸ਼ੁਦਗੀ ਰਿਪੋਰਟ ਕਰਾਈ ਜਿੱਤੇ ਸਾਡੀ ਟੀਮ ਨੇ ਪਾਲ ਕਰਨਾ ਸ਼ੁਰੂ ਕਰ ਦਿੱਤਾ ਇਹਨਾਂ ਦੇ ਕੋਈ ਕਾਹਮ ਪਰ ਰਹਿ ਗਏ ਜਿਹੜਾ ਇਹਦੇ ਵਿੱਚੋਂ ਜਿਹੜਾ ਕਿ ਮਨੀ ਹੈ ਉਹਦੇ ਖਿਲਾਫ ਐਨਡੀਪੀਐਸ ਦੇ ਪਰਚੇ ਦਰਜਾ ਉਹ ਨਸ਼ਾ ਨਸ਼ਾ ਵੇਚੰਦਾ ਤੇ ਨਸ਼ਾ ਪੀਂਦਾ ਆਦੀ ਹੈ ਤੇ ਇਸ ਤੋਂ ਇਲਾਵਾ ਜਿਹੜਾ ਰਵਿੰਦਰ ਸਿੰਘ ਹੈ ਇਹਦੇ ਤੇ ਵੀ ਜਿਹੜੇ ਹੈਗੇ ਲੜਾਈ ਜਗੜੇ ਦੇ ਪਰਚੇ ਦਰਜ ਤੇ ਫਿਲਹਾਲ ਆਪਣੇ ਦੀ ਉਲਟ ਸਭ ਤੋਂ ਪਹਿਲੇ ਤੋਂ ਜਿਹੜਾ ਸਭ ਤੋਂ ਪਹਿਲਾ ਇਹਦੀ ਡੈੱਡ ਬੋਡੀ ਸਾਨੂੰ ਮਿਲੀ ਮੌਕੇ ਤੋਂ ਉਸ ਤੋਂ ਬਾਅਦ ਜਿਹੜੀ ਇਹਦੀ ਡਾਕਟਰ ਹੈ ਜਿਹੜੀ ਇਸ ਕੇਸ ਦੀ ਮੁਦਈ ਹੈ ਜਸਵਿੰਦਰ ਕੌਰ ਉਸਨੇ ਸ਼ੱਕ ਜ਼ਾਹਿਰ ਕੀਤਾ ਕਿ ਉਸਨੇ ਸ਼ੱਕ ਜ਼ਾਹਿਰ ਕੀਤਾ ਕਿ ਮੁੰਡਾ ਇਹਦੇ ਵਿੱਚ ਕਿਤਨਾ ਕਿਤੇ ਇਨਵੋਲਡ ਹੈ ਕਿਉਂਕਿ ਉਸ ਨੂੰ ਫੈਮਿਲੀ ਹਿਸਟਰੀ ਦਾ ਪਤਾ ਸੀਗਾ ਫਿਰ ਸਾਡੀ ਟੀਮ ਨੇ ਉਹਨੂੰ ਡਿਟੇਨ ਕੀਤਾ ਸਖਤੀ ਨਾਲ ਪੁੱਛਿਆ ਤੇ ਫਿਰ ਸਾਰੀ ਗੱਲ ਸਾਹਮਣੇ ਆਈ ਟੈਕਨੀਕਲੀ ਤੇ ਫੋਰੈਂਸਿਕਲੀ ਵੀ ਸਾਰਾ ਜਿਹੜਾ ਹੈਗਾ ਸਾਰੇ ਕ੍ਰਾਈਮ ਸੀਨ ਨੂੰ ਇਨਵੈਸਟੀਗੇਟ ਕੀਤਾ ਕੇਸ ਦੇ ਹਾਲਾਤ ਇਨਵੈਸਟੀਗੇਟ ਕੀਤੇ ਜਿਸ ਤੋਂ ਇਹ ਗੱਲ ਕਲੀਅਰ ਹੋ ਗਈ ਕਿ ਇਹਦੇ ਵਿੱਚ ਇਹ ਦੇਖਦੇ ਹਾਂ ਕਿ ਉਹਨਾਂ ਨੇ ਕਿੰਨਾ ਆਇਆ ਕਿ ਇਹ ਕੰਮ ਸ਼ੁਰੂ ਕੀਤਾ ਹੈ ਕਿ ਉਹ ਸਸਤਾ ਸਾਮ ਗਿਆ ਉਹ ਫਿਰ ਉਸ ਨੂੰ ਬੈਕ ਸਟਡੀ ਇਨਵੈਸਟਿਗੇਸ਼ਨ ਕਰਦੇ ਜਿਹੜਾ ਇਹ ਅਰੋਹੀ ਰਵਿੰਦਰ ਸਿੰਘ ਇਹ ਵੀ ਮੈਸੇਜ ਆਦੀ ਸੀ ਜੀ ਆ ਇਹ ਵੀ ਨਸ਼ਾ ਪੱਤਾ ਕਰਦਾ ਸੀ ਜੀ ਜਿਹਦੇ ਨਾਮ ਦੇ ਸਾਥੀ ਕੋਈ ਪੈਸੇ ਨਹੀਂ ਹਜੇ ਤੱਕ ਹਜੇ ਤੱਕ ਕੋਈ ਪੈਸੇ ਦੇ ਲੈਣ ਦੇਣ ਦੀ ਗੱਲ ਸਾਹਮਣੇ ਨਹੀਂ ਹੈ ਬਾਕੀ ਸਾਡੀ ਪੁਲਿਸ ਨੇ ਇਹਨਾਂ ਦੀ ਰਿਮਾਂਡ ਲਿੱਤੀ ਹੋਈ ਹੈ ਇਨਵੈਸਟੀਗੇਸ਼ਨ ਜਾਰੀ ਹੈ ਕਿਉਂਕਿ ਆਪਸ ਚ ਫਰੈਂਡ ਸੀਗੇ ਮਿੱਤਰ ਸੀਗੇ ਜਿਸ ਕਰਕੇ ਇਹਨਾਂ ਨੇ ਸਾਰੀ ਵਾਰਦਾਤ ਨੂੰ ਝਾਭ ਦਿੱਤਾ ਸਰ ਐਸਾ ਵੀ ਬੇ ਆਪ ਨੂੰ ਬੇਟੇ ਦੇ ਸ਼ੱਕ ਦੇ ਦਾਰ ਕਰਕੇ ਮਾਰਿਆ ਜੀ ਜੀ ਬੇਸਿਕਲੀ ਜਿਹੜਾ ਬੇਟਾ ਸੀਗਾ ਉਹਨੂੰ ਸ਼ੱਕ ਸੀਗਾ ਕਿ ਉਹਦਾ ਜਿਹੜਾ ਫਾਦਰ ਹੈ ਤੇ ਉਹਦੀ ਜਿਹੜੀ ਆਪਸ ਚ ਰਿਲੇਸ਼ਨਸ਼ਿਪ ਹੈ ਤੇ ਉਸਤੇ ਉਹ ਮਾੜੀ ਨਜ਼ਰ ਰੱਖਦਾ ਹੈ ਕਦੇ ਕਦੇ ਇਸ ਚੀਜ਼ ਦੀ ਸ਼ਿਕਾਇਤ ਇਨਫੈਕਟ ਕਦੇ ਕਦੇ ਇਸ ਚੀਜ਼ ਦੀ ਸ਼ਿਕਾਇਤ ਵੀ ਦੀ ਜਿਹੜੀ ਵਾਈਫ ਹੈ ਉਹ ਉਸਨੇ ਆਪਣੇ ਹਸਬੰਡ ਨੂੰ ਕਿਹੜਾ ਸੀਗਾ ਮੁੰਡੇ ਨੂੰ ਕਿਤਾ ਸੀਗੀ ਕਿ ਤੁਹਾਡੇ ਫਾਦਰ ਸਾਹਿਬ ਮੇਰੇ ਤੇ ਇਸ ਤਰੀਕੇ ਦੀ ਮਾੜੀ ਨਿਗਾਹ ਰੱਖਦੇ ਆ ਤੇ ਇਹਨਾਂ ਦੀ ਆਪਸ ਚ ਘਰ ਦੇ ਵਿੱਚ ਆफ़ी ਕਲੇਸ਼ ਤੇ ਤੁਤੂ ਮੈਂ ਰਹਿੰਦੀ ਸੀ ਜਿਸ ਕਰਕੇ ਉਸਨੇ ਸਾਰੀ ਆਹ ਜੀ ਹੈ ਜੀ ਅਰੇ ਮਾਰਕੀਟ ਡੀਡ ਰਹਿਮਾਨ ਜੀ ਹੁਣ 3 ਦਿਨ ਦਾ ਰਿਮਾਂਡ ਹੋ ਰਿਹਾ ਸਾਡੇ ਕੋ ਤੇ ਫਿਰ ਜੋ ਵੀ ਇਨਵੈਸਟੀਗੇਸ਼ਨ 90 ਤੱਕ ਸਾਹਮਣੇ ਆਏਗੇ ਉਹ ਆਪ ਜੀ ਨਾਲ ਅਸੀਂ ਵਥੇ ਵਥੇ ਸਾਡਾ ਕਰਨਾ